ਉਹਨਾਂ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਸਰਦਾਰ ਸਰਬਜੀਤ ਸਿੰਘ ਜੀ। ਕਿਵੇਂ ਦਾ ਅੱਜ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ, ਜਿਸ ਤਰੀਕੇ ਨਾਲ ਤੁਹਾਡਾ ਬੱਚਾ ਮਿਹਨਤ ਕਰਕੇ ਪਹਿਲਾਂ ਟੀਮ ਦਾ ਕੈਪਟਨ ਬਣਿਆ, ਅੱਜ ਦੇਸ਼ ਦੀ ਝੋਲੀ ਉਹਨਾਂ ਨੇ ਮੈਡਲ ਪਾਇਆ ਜਿਹੜਾ?
ਦੇਖੋ ਜੀ, ਬਹੁਤ ਖੁਸ਼ੀ ਹੁੰਦੀ ਆ ਤੇ ਬੜਾ ਮਾਣ ਮਹਿਸੂਸ ਆ। ਟੀਮ ਨੇ ਤਰੱਕੀ ਕੀਤੀ ਆ। ਸਾਡੇ ਪਿੱਛੇ ਵੀ, ਪਿਛਲੀ ਵਾਰੀ ਵੀ ਬ੍ਰੌਂਜ਼ ਮੈਡਲ ਲਏ ਆ, ਐਤਕੀਂ ਫੇਰ ਲੈ ਕੇ ਆਏ ਬ੍ਰੌਂਜ਼ ਮੈਡਲ। ਟੀਮ ਨੇ ਆਸ ਸੀ ਵੀ ਗੋਲਡ ਲਿਆਉਣਾ, ਕਿਉਂ ਜਦੋਂ ਤਕੜੀ ਟੀਮ ਕਿਸੇ ਨੂੰ ਹਰਾ ਰਹੀ ਹੈ ਨਾ, ਤੇ ਉਦੋਂ ਆਸ ਜ਼ਿਆਦਾ ਵੱਧਦੀ। ਜਦੋਂ ਦਾ ਇਹਨਾਂ ਨੂੰ ਆਸਟ੍ਰੇਲੀਆ ਨੂੰ ਹਰਾਇਆ ਤੇ ਸਾਰੇ ਦੇਸ਼ ਦੇ ਮਨ 'ਚ ਆਇਆ ਵੀ ਐਤਕੀਂ ਗੋਲਡ ਆਊਗਾ। ਚਲੋ, ਕਿਸੇ ਵੇਲੇ ਕੋਈ ਦਿਨ ਹੁੰਦਾ, ਉੱਦਣ ਦਿਨ ਹੀ ਨਹੀਂ ਐਡਾ ਠੀਕ। ਇੱਕ ਤੇ ਉਹਨੂੰ ਮੁੰਡੇ ਨੂੰ ਰੈੱਡ ਕਾਰਡ ਮਿਲ ਗਿਆ।
ਅੱਛਾ, ਹਰਮਨਪ੍ਰੀਤ ਨੂੰ ਤੁਹਾਡੇ ਨਾਲੋਂ ਵੱਧ ਕੋਈ ਨਹੀਂ ਜਾਣਦਾ, ਕਿਉਂਕਿ ਤੁਹਾਡੇ ਹੱਥਾਂ 'ਚ ਜੰਮਿਆ ਪਲਿਆ, ਤੁਹਾਡੇ ਹੱਥਾਂ 'ਚ ਮਿਹਨਤ ਕਰਕੇ ਅੱਜ ਉਹਨੇ ਮੁਕਾਮ ਹਾਸਲ ਕੀਤਾ। ਉਹਦੀ ਮਿਹਨਤ ਦੀ ਕਹਾਣੀ ਕੀ ਆ? ਕਿਸ ਤਰੀਕੇ ਨਾਲ ਉਹਨਾਂ ਨੇ ਮੁਕਾਮ ਜਿਹੜਾ ਅੱਜ ਹਾਸਲ ਕੀਤਾ?
ਵੇਖੋ, ਮਿਹਨਤ ਦੀ ਕਹਾਣੀ ਇਹ ਆ ਵੀ ਇੱਕ ਹਾਕੀ ਆ ਇਹੋ ਜਿਹੀ ਗੇਮ ਜਿਹੜਾ ਚੌਥੀ ਪੰਜਵੀਂ ਦੇ ਵਿੱਚ ਹੀ ਸ਼ੁਰੂ ਹੋ ਜਾਂਦੀ ਹੈ। ਬੱਚਾ ਜੇ ਆਪਣਾ ਜਿੱਦਾਂ ਆਪਾਂ ਆਖਦੇ ਨੇ ਵੀ ਨੱਕ ਨਹੀਂ ਪੂੰਝਣਾ ਆਉਂਦਾ, ਅਜੇ ਉਹ ਉਹਨੂੰ ਨਹੀਂ ਆਉਂਦਾ, ਤੇ ਉਦੋਂ ਤੋਂ ਹਾਕੀ ਦਾ ਸਮਝ ਲਓ ਪਾਇਆ ਵੀ ਚੌਥੀ ਪੰਜਵੀਂ 'ਚ ਕਿੱਡਾ ਕੁ ਬੰਦਾ ਸਿਆਣਾ ਹੁੰਦਾ।
ਤੇ ਹਰਮਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ ਸੋਸ਼ਲ ਮੀਡੀਆ ਤੇ, WhatsApp ਤੇ? ਕੀ ਕਿਹਾ ਉਹਨਾਂ ਨੇ ਤੁਹਾਨੂੰ?
ਹਾਂਜੀ, ਵੀਡੀਓ ਕਾਲ ਹੋਈ ਆ। ਸਾਰੇ ਰਾਤੀਂ ਫੋਨ ਆਇਆ ਸੀ, ਸਾਰੇ ਮਤਲਬ ਜਿੰਨੇ ਮਿੱਤਰ ਆਏ ਸੀ ਘਰੇ, ਉਹ ਸਾਰਿਆਂ ਨਾਲ ਵੀਡੀਓ ਕਾਲ ਤੇ ਗੱਲ ਹੋਈ ਆ। ਬਹੁਤ ਵਧੀਆ, ਐਂ ਖੁਸ਼ੀ ਮਨਾਉਣ ਡਏ, ਉਹ ਵੀ ਮਨਾਉਣ ਡਏ ਸੀ ਉੱਥੇ ਬੈਠੇ, ਅਸੀਂ ਇੱਥੇ ਬੈਠੇ ਮਨਾਉਣ ਡਏ ਸੀ। ਤੇ ਬਹੁਤ ਵਧੀਆ ਮਾਹੌਲ ਸੀ ਕੱਲ੍ਹ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ MS Pro TV ਤੇ ਮੈਂ ਹਾਂ ਮਾਨ ਸਿੰਘ। ਸੋ ਭਾਰਤੀ ਹਾਕੀ ਟੀਮ ਨੇ ਜਿਹੜਾ ਵਾ ਪੈਰਿਸ ਵਿਖੇ ਹੋਈਆਂ ਓਲੰਪਿਕ ਖੇਡਾਂ ਦੇ ਵਿੱਚ ਵਧੀਆ ਪ੍ਰਦਰਸ਼ਨ ਕਰਕੇ ਦੇਸ਼ ਦੀ ਝੋਲੀ ਜਿਹੜਾ ਕਾਂਸੀ ਦਾ ਤਗਮਾ ਪਾਇਆ। ਸੋ ਜਿੱਥੇ ਦੇਸ਼ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਉੱਥੇ ਹੀ ਆਪਣੇ ਦੇਸ਼ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ ਦੇ ਵਿੱਚ ਜਿਹੜਾ ਜਸ਼ਨ ਦਾ ਮਾਹੌਲ ਬਣਿਆ ਹੋਇਆ। ਸੋ ਭਾਰਤੀ ਹਾਕੀ ਟੀਮ ਦੇ ਖਿਡਾਰੀ ਅਤੇ ਕਪਤਾਨ ਹਰਮਨਪ੍ਰੀਤ ਸਿੰਘ ਦੇ ਘਰ ਮੌਜੂਦ ਆ। ਸੋ ਪਰਿਵਾਰ ਨੂੰ ਵਧਾਈਆਂ ਦੇਣ ਵਾਲੇ ਲੋਕਾਂ ਦਾ ਇੱਥੇ ਤਾਂਤਾ ਲੱਗਾ ਹੋਇਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਜਾਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਮੋਹਤਬਰ ਨੇ, ਉਹ ਇੱਥੇ ਪਰਿਵਾਰ ਨੂੰ ਜਿਹੜਾ ਵਧਾਈ ਦੇਣ ਦੇ ਲਈ ਪਹੁੰਚ ਰਹੇ ਨੇ। ਸੋ ਵੱਡੀ ਖੁਸ਼ੀ ਦੀ ਲਹਿਰ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਸਾਡੇ ਨਾਲ ਹਰਮਨਪ੍ਰੀਤ ਸਿੰਘ ਦੇ ਭਰਾ ਕੋਮਲਪ੍ਰੀਤ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੋਮਲ ਜੀ, ਅੱਜ ਤੁਹਾਡੇ ਭਰਾ ਨੇ ਜਿਹੜਾ ਮਾਰਕਾ ਮਾਰਿਆ, ਸੋ ਟੀਮ ਜਿਹੜੀ ਆ ਕਾਂਸ਼ੀ ਦਾ ਤਗਮਾ ਜਿੱਤ ਕੇ ਜਿਹੜਾ ਆਪਣੇ ਦੇਸ਼ ਦੀ ਝੋਲੀ ਪਾਇਆ, ਕਿਵੇਂ ਦੇਖਦੇ ਜੀ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਇੰਡੀਆ ਟੀਮ 'ਤੇ। ਬਹੁਤ ਸੋਹਣਾ ਖੇਡੀ ਟੀਮ ਸਾਰੀ ਅਤੇ ਚਲੋ ਬਰੋਂਜ ਮੈਡਲ ਜਿੱਤ ਕੇ ਲੈ ਕੇ ਆਏ।
ਅੱਛਾ, ਹਰਮਨਪ੍ਰੀਤ ਦੇ ਤੁਸੀਂ ਵੱਡੇ ਭਾਈ ਹੋ, ਸੋ ਉਹਦੇ ਜੀਵਨ ਦੀ ਕਹਾਣੀ ਥੋੜ੍ਹੀ ਜਿਹੀ ਦਰਸਾ ਦਿਓ ਦਰਸ਼ਕਾਂ ਨੂੰ ਕਿ ਉਹਦਾ ਕਿੰਨੀ ਕੁ ਸਖਤ ਮਿਹਨਤ ਉਹਨੇ ਕਰਕੇ ਅੱਜ ਜਿਹੜਾ ਮੁਕਾਮ ਹਾਸਲ ਕੀਤਾ।
ਮਿਹਨਤ ਤਾਂ ਬਹੁਤ ਜ਼ਿਆਦਾ ਲੱਗੀ ਹੈ ਜੀ, ਸਮਝ ਲਓ ਵੀ ਮੇਰੀ ਉਮਰ ਇੱਕ ਹਿਸਾਬ ਦੀ ਵੀ ਬਾਕੀ ਖੇਡਣ ਖੂਡਣ ਵਾਲੇ ਟਾਈਮ ਦੇ ਵਿੱਚੋਂ ਕੱਢ ਕੇ ਧਿਆਨ ਦੇਣਾ ਆਪਣੀ ਗੇਮ ਵੱਲ ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ।
ਜੀ।
ਅਤੇ ਚਲੋ ਉਹਨਾਂ ਨੇ ਦਿੱਤਾ, ਸਕੂਲ ਟਾਈਮ ਤੋਂ ਸਟਾਰਟ ਹੋ ਗਏ, ਬਾਅਦ 'ਚ ਅਕੈਡਮੀ, ਅਕੈਡਮੀ ਤੋਂ ਸੁਰਜੀਤ, ਪਹਿਲਾਂ ਪ੍ਰਾਈਵੇਟ ਫਿਰ ਸਰਕਾਰੀ, ਉਹ ਤੋਂ ਬਾਅਦ ਜੂਨੀਅਰ ਟੀਮ ਇੰਡੀਆ ਦੀ, ਫਿਰ ਸੀਨੀਅਰ ਟੀਮ।
ਜੀ। ਜੀ। ਜੀ।
ਬਹੁਤ ਜ਼ਿਆਦਾ ਮਾਲਕ ਨੇ ਕਿਰਪਾ ਕੀਤੀ ਹੈ ਜੀ ਪਰਿਵਾਰ 'ਤੇ ਬਹੁਤ ਜ਼ਿਆਦਾ, ਹਾਂਜੀ।
ਜੀ। ਅੱਛਾ, ਜਿਸ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 1 ਕਰੋੜ ਰੁਪਈਆ ਇੱਕ ਖਿਡਾਰੀ ਨੂੰ ਦੇਣ ਦਾ ਐਲਾਨ ਕੀਤਾ, ਜਾਂ ਭਾਰਤ ਸਰਕਾਰ ਵੱਲੋਂ ਵੀ ਜਿਹੜਾ ਵਾ ਖਿਡਾਰੀਆਂ ਲਈ ਵੱਡਾ ਮਾਣ ਸਨਮਾਨ ਜਿਹੜਾ ਖਿਡਾਰੀਆਂ ਨੂੰ ਦੇਣ ਦਾ ਜਿਹੜਾ ਐਲਾਨ ਕੀਤਾ ਗਿਆ, ਸੋ ਸਰਕਾਰਾਂ ਦੇ ਐਲਾਨ ਨੂੰ ਕਿਵੇਂ ਦੇਖਦੇ ਜੀ ਤੁਸੀਂ?
ਐਲਾਨ ਤਾਂ ਚਲੋ ਵਧੀਆ ਵਾ, ਮਤਲਬ ਕਰਨੇ ਚਾਹੀਦੇ ਆ, ਕਿਉਂਕਿ ਫਿਰ ਹੀ ਬੱਚੇ ਖੇਡਾਂ ਵੱਲ ਵੱਧ ਪ੍ਰੇਰਿਤ ਹੋਣਗੇ।
ਜੀ।
ਇਹ ਥੋੜ੍ਹੀ ਜਿੱਦਾਂ ਹਰਿਆਣੇ ਸਰਕਾਰ ਦੀ ਰਾਸ਼ੀ 2.5 ਆ ਅਤੇ ਇਹਨਾਂ ਨੂੰ ਵੀ ਚਾਹੀਦੀ ਆ ਵੀ ਚਲੋ 2.5 ਉਹਨਾਂ ਨੂੰ ਬੱਚਿਆਂ ਨੂੰ ਦੇਣ, ਥੋੜ੍ਹਾ ਜਿਹਾ ਹੋਰ ਉਤਸ਼ਾਹ ਵਧੇ, ਕਿਉਂਕਿ ਲਾਗੇ ਆਪਣੇ ਹਰਿਆਣਾ ਵਾ, ਉਹ 2.5 ਦੇਣ ਡਿਆ ਵਾ ਅਤੇ ਆਪਾਂ 1 ਕਰੋੜ ਦੇਣ ਡਏ ਹਾਂ।
ਜੀ। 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 ਜੀ।
ਚਲੋ ਬਾਕੀ ਅਪੀਲ ਹੈ ਜੀ, ਵੇਖੋ ਉਹਨਾਂ ਦੀ ਮਰਜ਼ੀ।
ਜੀ। ਤੇ ਹਰਮਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ ਸੋਸ਼ਲ ਮੀਡੀਆ 'ਤੇ, WhatsApp 'ਤੇ, ਜਾਂ ਆਪਾਂ ਕਹਿ ਦਈਏ ਕੋਈ ਗੱਲਬਾਤ ਉਹਦੇ ਨਾਲ ਹੋਈ ਆ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਹਾਂਜੀ, ਵੀਡੀਓ ਕਾਲ ਹੋਈ ਆ। ਸਾਰੇ ਰਾਤੀ ਫੋਨ ਆਇਆ ਸੀ, ਸਾਰੇ ਮਤਲਬ ਜਿੰਨੇ ਮਿੱਤਰ ਆਏ ਸੀ ਘਰੇ, ਉਹ ਸਾਰਿਆਂ ਨਾਲ ਵੀਡੀਓ ਕਾਲ 'ਤੇ ਗੱਲ ਹੋਈ ਆ।
ਜੀ। ਜੀ।
ਬਹੁਤ ਵਧੀਆ ਐਂ ਖੁਸ਼ੀ ਮਨਾਉਣ ਡੇ, ਉਹ ਵੀ ਮਨਾਉਣ ਡੇ ਉੱਥੇ ਬੈਠੇ, ਅਸੀਂ ਇੱਥੇ ਬੈਠੇ ਮਨਾਉਣ ਡੇ ਸੀ ਅਤੇ ਬਹੁਤ ਵਧੀਆ ਮਾਹੌਲ ਸੀ ਕੱਲ੍ਹ।
ਜੀ। ਜੀ।
ਹਾਂਜੀ।
ਸੋ ਇਹ ਸੀ ਹਰਮਨਪ੍ਰੀਤ ਸਿੰਘ ਦੇ ਭਰਾ ਕੋਮਲਪ੍ਰੀਤ ਸਿੰਘ ਜੀ। ਸੋ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਸਰਦਾਰ ਸਰਬਜੀਤ ਸਿੰਘ ਜੀ। ਸਰ, ਕਿਵੇਂ ਦਾ ਅੱਜ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ, ਜਿਸ ਤਰੀਕੇ ਨਾਲ ਤੁਹਾਡਾ ਬੱਚਾ ਮਿਹਨਤ ਕਰਕੇ ਪਹਿਲਾਂ ਟੀਮ ਦਾ ਕੈਪਟਨ ਬਣਿਆ, ਅੱਜ ਦੇਸ਼ ਦੀ ਝੋਲੀ ਉਹਨਾਂ ਨੇ ਮੈਡਲ ਪਾਇਆ, ਜਿਹੜਾ ਕਾਂਸ਼ੀ ਦਾ ਤਗਮਾ ਜਿੱਤ ਕੇ ਟੀਮ ਆ ਜਿਹੜੀ ਵਾਪਸ ਪਰਤ ਰਹੀ ਆ, ਤੁਹਾਡੇ ਮਨ 'ਚ ਕਿੰਨੀ ਕੁ ਖੁਸ਼ੀ ਹੈ ਜੀ?
ਵੇਖੋ ਜੀ, ਬਹੁਤ ਖੁਸ਼ੀ ਹੁੰਦੀ ਆ, ਪਰ ਸਾਡਾ ਹੈ, ਸਾਰੇ ਹੀ ਬੱਚੇ ਸਾਡੇ ਆ, ਟੀਮ ਸਾਰੀ ਸਾਡੀ ਆ, ਕਿਉਂਕਿ ਬੱਚੇ ਜਿਹੜੇ ਹੁੰਦੇ ਆ ਉਹ ਸਾਰੇ ਦੇਸ਼ ਦੇ ਹੁੰਦੇ ਆ ਜੀ।
ਜੀ। ਜੀ। ਜੀ।
ਅਤੇ ਬੜਾ ਮਾਣ ਮਹਿਸੂਸ ਆ, ਟੀਮ ਨੇ ਤਰੱਕੀ ਕੀਤੀ ਆ।
ਜੀ।
ਸਾਡੇ ਪਿੱਛੇ ਵੀ ਪਿਛਲੀ ਵਾਰੀ ਵੀ ਬਰੋਂਜ ਮੈਡਲ ਲਏ ਆ, ਐਤਕੀ ਫਿਰ ਲੈ ਕੇ ਆਏ ਬਰੋਂਜ ਮੈਡਲ।
ਟੀਮ ਨੇ ਪੂਰਾ ਹਾਰਡਵਰਕ ਕੀਤਾ ਸੀ। ਚਲੋ ਆਸ ਤੇ ਸੀ ਵੀ ਗੋਲਡ ਲਿਆਉਣਾ ਹੈ, ਕਿਉਂ ਜਦੋਂ ਤਕੜੀ ਟੀਮ ਕਿਸੇ ਨੂੰ ਹਰਾ ਰਹੀ ਹੈ ਨਾ, ਤੇ ਉਦੋਂ ਆਸ ਜ਼ਿਆਦਾ ਵੱਧਦੀ। ਜਦੋਂ ਦਾ ਇਹਨਾਂ ਨੂੰ ਆਸਟ੍ਰੇਲੀਆ ਨੂੰ ਹਰਾਇਆ ਤੇ ਸਾਰੇ ਦੇਸ਼ ਦੇ ਮਨ 'ਚ ਆਇਆ ਵੀ ਐਤਕੀ ਗੋਲਡ ਆਊਗਾ। ਚਲੋ ਕਿਸੇ ਵੇਲੇ ਕੋਈ ਦਿਨ ਹੁੰਦਾ, ਉਹ ਦਿਨ ਦਿਨ ਹੀ ਨਹੀਂ ਐਡਾ ਠੀਕ। ਇੱਕ ਤੇ ਉਹਨੂੰ ਮੁੰਡੇ ਨੂੰ ਰੈੱਡ ਕਾਰਡ ਮਿਲ ਗਿਆ ਤੇ ਇੱਕ ਮੁੰਡੇ ਨੂੰ 2 ਮਿੰਟ ਦਾ, ਨੌਆਂ ਬੰਦਿਆਂ ਨਾਲ ਵੀ ਖੇਡੇ ਵਿੱਚ। ਤੇ ਗੱਲ ਇਹ ਆ ਵੀ ਜੋ ਮਾਲਕ ਨੂੰ ਚੰਗਾ ਲੱਗਾ। ਉੱਦਣ ਉਹ ਕੁੜੀ ਸੀ ਤੇ ਉਹ ਵੀ ਵਿਚਾਰੀ ਬਾਹਰ ਹੋ ਗਈ, ਜਿੱਤੀ ਜਿੱਤੀ ਫਾਈਨਲ 'ਚ ਚਲ ਗਈ। ਤੇ ਉਹਦਾ 100 ਗ੍ਰਾਮ ਭਾਰ ਵੱਧ ਹੋ ਗਿਆ। ਉਹ ਪਤਾ ਨਹੀਂ, ਚਲੋ ਜੋ ਮਾਲਕ ਨੇ ਉਹਨੂੰ ਚੰਗਾ ਲੱਗਾ ਉਹਨੇ ਕਰਨਾ ਹੈ। ਪਰ ਮਨ ਤਾਂ ਪਹਿਲੋਂ ਬੜਾ ਦੁਖੀ ਸੀ ਵੀ ਕੁੜੀ ਦਾ ਗੋਲਡ ਆਉਣਾ ਹੀ ਆਉਣਾ, ਇਹਦੇ ਸੋ ਰਹਿ ਗਿਆ। ਵੇਖੋ, ਗੱਲ ਪੈਸੇ ਦੀ ਨਹੀਂ ਹੁੰਦੀ, ਜਿਹੜੀ ਪਲੇਅਰ ਨੂੰ ਪਤਾ ਵਾ ਵੀ ਜਿਹੜਾ ਗੋਲਡ ਮੈਡਲ ਕੀ ਚੀਜ਼ ਆ। ਜਿੱਦਾਂ ਸਰਕਾਰਾਂ ਨੇ ਆਖਿਆ, ਉਹਨੇ ਹਰਿਆਣੇ ਸਰਕਾਰ ਨੇ ਵੀ ਅਸੀਂ 4 ਕਰੋੜ ਰੁਪਈਆ ਦਿਆਂਗੇ ਕੁੜੀ ਨੂੰ। ਪਲੇਅਰ ਨੂੰ ਪੈਸੇ ਨਾ ਬਾਅਦ ਚ ਹੁੰਦੀ ਆ, ਪਹਿਲੋਂ ਪਲੇਅਰ ਨੂੰ ਮੈਡਲ ਦਾ ਹੁੰਦੀ ਆ। ਠੀਕ ਹੈ, ਪੈਸੇ ਨਾਲ ਭਰਪਾਈ ਦੇ ਪੈਸੇ ਦੀ ਹੋ ਸਕਦੀ ਆ, ਉਹਨੂੰ ਮੈਡਲ ਗੋਲਡ ਜਿਹੜਾ ਵਾ ਉਹ ਨਹੀਂ ਨਾ, ਉਹਦੇ ਜਿਹੜੀ ਦਿਲ ਦੀ ਇੱਛਾ ਸੀ, ਉਹਦੀ ਪੈਸੇ ਦੀ ਬਾਅਦ 'ਚ ਆ, ਪਲੇਅਰ ਦੀ ਉਹਦੀ ਮੈਡਲ ਦੀ। ਇੱਕ ਉਹ ਵੇਖੋ ਕਿੱਡਾ ਤਗੜਾ ਸਾਡਾ ਸੁਪਨਾ ਉਦੋਂ ਟੁੱਟ ਗਿਆ। ਉਹ ਦਿਨ ਹੀ ਕੋਈ ਇੱਦਾਂ ਦਾ ਸੀ। ਉਹ ਵਿਚਾਰੀ ਮਾਂ ਆਪਣੇ ਨੂੰ ਵੀ ਮਾਂ ਹਾਕੀ ਜਿੱਤ ਗਈ, ਮੈਂ ਹਾਰ ਗਈ। ਕਿੱਡੇ ਦਿਲ ਭਰੇ ਨਾਲ ਹੀ ਉਹਨੇ ਸੰਨਿਆਸ ਦੇ ਦਿੱਤਾ। ਕਿੱਡਾ ਦਿਲ ਉਹਨੇ ਪੱਥਰ ਕਰਕੇ ਵੇਖੋ ਕਦੋਂ ਤੋਂ ਸੈਟਲਮੈਂਟ ਰੱਖਦੀ ਬੱਚੇ ਦਾ ਧਿਆਨ, ਬਾਡੀ ਦਾ ਸਿਹਤ ਦਾ ਰੱਖਣਾ, ਮੈਂ ਘਰਦਿਆਂ ਪਰਿਵਾਰ ਨੇ ਚੰਗਾ ਖਵਾਉਣਾ, ਕਿਉਂ ਬਾਕੀ ਦੇ ਖੁਰਾਕ ਕਿਤੇ ਘੱਟ ਵੀ ਚੱਲਦੀ ਹੈ। ਕਬੱਡੀ ਹੋਈ, ਇਹ ਹੋਈ, ਹਾਕੀ ਹੋਈ, ਇਹ 'ਚ ਜਿਹੜੀ ਖੁਰਾਕ ਆ ਇਹ ਬਹੁਤ ਜ਼ਰੂਰੀ ਆ। ਤੇ ਵੇਖੋ ਬਾਕੀ ਮਾਲਕ, ਜੋ ਮਾਲਕ ਨੂੰ ਭਾਵੇ ਉਹੀ ਹੋਣਾ। ਸਾਹਿਬ ਹੱਥ ਵਡਿਆਈਆਂ, ਜਿਸ ਨੂੰ ਦੇਵੇ ਉਹੀ ਪਾਏ।
ਅੱਛਾ, ਹਰਮਨਪ੍ਰੀਤ ਨੂੰ ਤੁਹਾਡੇ ਨਾਲੋਂ ਵੱਧ ਕੋਈ ਨਹੀਂ ਜਾਣਦਾ, ਕਿਉਂਕਿ ਤੁਹਾਡੇ ਹੱਥਾਂ 'ਚ ਜੰਮਿਆ ਪਲਿਆ, ਤੁਹਾਡੇ ਹੱਥਾਂ 'ਚ ਮਿਹਨਤ ਕਰਕੇ ਅੱਜ ਉਹਨੇ ਮੁਕਾਮ ਹਾਸਲ ਕੀਤਾ। ਸੋ ਤੁਹਾਡੇ ਜ਼ਬਾਨੀ ਜਾਣਨਾ ਚਾਹੁੰਦੇ, ਦਰਸ਼ਕ ਵੀ ਜਾਣਨਾ ਚਾਹੁੰਦੇ ਕਿ ਅਸਲ 'ਚ ਉਹਦੀ ਮਿਹਨਤ ਦੀ ਕਹਾਣੀ ਕੀ ਆ, ਕਿਸ ਤਰੀਕੇ ਨਾਲ ਉਹਨਾਂ ਨੇ ਮੁਕਾਮ ਜਿਹੜਾ ਅੱਜ ਹਾਸਲ ਕੀਤਾ?
ਵੇਖੋ, ਮਿਹਨਤ ਦੀ ਕਹਾਣੀ ਇਹ ਆ ਵੀ ਇੱਕ ਹਾਕੀ ਆ ਇਹੋ ਜਿਹੀ ਗੇਮ ਜਿਹੜਾ ਚੌਥੀ ਪੰਜਵੀਂ ਦੇ ਵਿੱਚ ਹੀ ਸ਼ੁਰੂ ਹੋ ਜਾਂਦੀ ਹੈ। ਬੱਚਾ ਜੇ ਆਪਣਾ ਜਿੱਦਾਂ ਆਪਾਂ ਆਖਦੇ ਨੇ ਵੀ ਨੱਕ ਨਹੀਂ ਪੂੰਝਣਾ ਆਉਂਦਾ, ਅਜੇ ਉਹ ਉਹਨੂੰ ਨਹੀਂ ਆਉਂਦਾ, ਤੇ ਉਦੋਂ ਤੋਂ ਹਾਕੀ ਦਾ ਸਮਝ ਲਓ ਪਾਇਆ ਵੀ ਚੌਥੀ ਪੰਜਵੀਂ 'ਚ ਕਿੱਡਾ ਕੁ ਬੰਦਾ ਸਿਆਣਾ ਹੁੰਦਾ। ਮਾਪਿਆਂ ਤੋਂ ਦੂਰ ਰਹਿਣਾ, ਮਤਲਬ ਪੜ੍ਹਾਈ ਕਰਨੀ, ਨਾਲ ਗੇਮ ਕਰਨੀ, ਤੜਕੇ ਉੱਠਣਾ। ਆਪਣੇ ਹੁਣ ਘਰ 'ਚ ਬੱਚੇ ਕਿੱਥੇ ਤੜਕੇ ਉੱਠਦੇ ਆ?
ਜੀ।
ਫਿਰ ਮਿਹਨਤ ਕਰਨੀ, ਫਿਰ ਆਣ ਕੇ ਨਹਾਉਣਾ ਧੋਣਾ, ਰੋਟੀ ਖਾਣੀ, ਫਿਰ ਮੁੜ ਕੇ ਸਕੂਲੇ ਜਾਣਾ।
ਜੀ।
ਜਿਹੜਾ ਤਾਂ ਮੁੜ ਕੇ ਜਦੋਂ ਸਰਕਾਰੀ ਵਿੰਗ 'ਚ ਹੋਏ ਆ, ਲੁਧਿਆਣੇ ਚਲ ਗਏ ਆ।
ਜੀ।
ਉਦੋਂ ਤੇ ਤੱਕ ਤਾਂ ਠੀਕ ਰਿਹਾ। ਚਲੋ ਅਸੀਂ ਵੀ ਸਾਥ ਦਿੱਤਾ, ਬੱਚੇ ਦਾ ਦੇਣਾ ਹੀ ਹੈ।
ਜੀ। ਜੀ।
ਅਤੇ ਕਰਦਿਆਂ ਕਰਦਿਆਂ ਮਾਲਕ ਦਾ ਗੁਰੂ ਰਾਮਦਾਸ ਹੱਥ ਹੀ ਸਿਰ 'ਤੇ, ਅਤੇ ਅੱਜ ਬੁਲੰਦੀਆਂ ਛੂਹਣ ਡਿਆ ਬੱਚਾ, ਆਪਣੇ ਦੇਸ਼ ਦਾ ਨਾਂ ਉੱਚਾ ਕਰਨ ਡਿਆ।
ਜੀ।
ਟੀਮ ਨੇ ਬਹੁਤ ਵਧੀਆ ਕੀਤਾ ਵੀ ਇੱਕ ਆਪਣਾ ਥੋੜ੍ਹਾ ਜਿਹਾ ਉਦੋਂ ਝਟਕਾ ਹੀ ਲੱਗਾ ਵੀ ਉਹ ਜਿਹੜਾ ਕਾਰਡ ਮਿਲ ਗਿਆ ਅਤੇ ਉਹਨੇ ਅਹਿਮਦ ਰੋਹੀਦਾਸ ਨੂੰ ਬਾਹਰ ਕਰਤਾ ਉਹਨਾਂ, ਉਹ ਬੜਾ ਦੁੱਖ ਹੋਇਆ।
ਜੀ। ਜੀ।
ਇੱਦਾਂ ਬਾਕੀ ਜੋ ਮਾਲਕ ਦੇ ਹੁਕਮਾਂ ਅਨੁਸਾਰ ਚੱਲਣਾ ਸਭ ਕੁਛ।
ਜੀ। ਅੱਛਾ, ਪਰਿਵਾਰ ਦੀ ਜਿਸ ਤਰੀਕੇ ਨਾਲ ਹੁਣ ਕੇਂਦਰ ਸਰਕਾਰ ਨੇ ਵੱਡੇ ਐਲਾਨ ਕੀਤੇ ਨੇ ਖਿਡਾਰੀਆਂ ਵਾਸਤੇ, ਨਾਲ ਦੀ ਨਾਲ ਪੰਜਾਬ ਸਰਕਾਰ ਨੇ 1 ਕਰੋੜ ਰੁਪਈਆ ਇੱਕ ਖਿਡਾਰੀ ਨੂੰ ਦੇਣ ਦਾ ਐਲਾਨ ਕੀਤਾ। ਸੋ ਇਸ ਤੋਂ ਇਲਾਵਾ ਪਰਿਵਾਰ ਦੀ ਹੋਰ ਕੋਈ ਡਿਮਾਂਡ ਸਮੇਂ ਦੀਆਂ ਸਰਕਾਰਾਂ ਪਾਸੋਂ?
ਵੇਖੋ, ਪਿਛਲੀ ਓਲੰਪਿਕ 'ਚ ਵੀ ਅਸੀਂ ਇਹੋ ਹੀ ਗੱਲ ਆਨੇ ਹਾਂ ਵੀ ਸਾਨੂੰ ਸਟੇਡੀਅਮ ਦਿਓ।
ਜੀ। ਜੀ।
ਹਰਮਨ ਵੀ ਆਇਆ, ਨਾਲ ਜਗਰਾਜ ਨੂੰ ਲਿਆ ਉਹਨੇ, ਉਸਤਾਦ ਆਪਣੇ ਨੂੰ, ਗੁਰੂ ਨੂੰ, SP ਸਾਹਿਬ ਨੂੰ, ADC ਸਾਹਿਬ ਨੂੰ ਮਿਲੇ, DC ਨੂੰ ਮਿਲੇ ਵੀ ਸਾਡਾ ਵੇਖੋ ਬੱਚੇ ਸਾਨੂੰ ਦੇਵੇ ਸਟੇਡੀਅਮ ਮਾਨ ਸਾਹਿਬ ਅਤੇ ਅਸੀਂ ਦੇਸ਼ ਨੂੰ ਹੋਰ ਵੀ ਹਰਮਨ ਦਈਏ।
ਜੀ। ਜੀ।
ਵੇਖੋ, ਗਰਾਊਂਡ ਚੰਗੀ ਹੋਊਗੀ, ਸਾਫ਼ ਸੁਥਰਾ ਉੱਥੇ ਜਗ੍ਹਾ ਹੋਵੇ, ਬੂਟੇ ਸ਼ੂਟੇ ਲੱਗੇ ਹੋਣ, ਚਾਰ ਦੀਵਾਰੀ ਬਣੀ ਹੋਵੇ ਅਤੇ ਬੱਚੇ ਮਿਹਨਤ ਕਰਨ। ਜਦੋਂ ਦਾ ਇਹ ਹਰਮਨ ਆਪਣਾ ਚਮਕਣ ਲੱਗਾ ਅਤੇ ਤਕਾਲਾ ਨੂੰ ਸਾਡੀ ਗਰਾਊਂਡ ਜਿਹੜੀ ਭਰੀ ਹੁੰਦੀ ਆ ਹੁਣ, ਵੀ ਮੁੰਡੇ ਜਿੰਨੇ ਹੈਗੇ ਆ ਸਭ ਉਹ ਗਰਾਊਂਡਾਂ 'ਚ ਹੁੰਦੇ ਆ।
ਜੀ।
ਇਹ ਦੋ ਕੰਮ ਹੁੰਦੇ ਆ ਜੀ, ਇੱਕ ਤਾਂ ਬੱਚਾ ਮਿਹਨਤ ਕਰਦਾ ਦੇਸ਼ ਵਾਸਤੇ, ਇੱਕ ਸਭ ਤੋਂ ਇਹ ਆ ਵੀ ਜੋ ਮੈਂ ਦੇਸ਼ 'ਚ ਚੱਲਣ ਡਿਆ ਨਸ਼ਾ, ਜਦੋਂ ਇਹ ਸਪੋਰਟਸ ਵੱਲ ਧਿਆਨ ਰੱਖਣਗੇ ਨਸ਼ਾ ਆਪਣੇ ਆਪ ਹੀ ਘੱਟ ਜਾਊਗਾ।
ਜੀ। ਜੀ। ਜੀ।
ਅਸੀਂ ਇਸ ਕਰਕੇ ਕਹਿੰਦੇ ਵੀ ਸਾਨੂੰ ਹੱਥ ਜੋੜ ਕੇ ਸਾਡੇ ਇਲਾਕੇ ਦੀ ਇਹੋ ਹੀ ਮੰਗ ਆ ਵੀ ਸਟੇਡੀਅਮ ਸਾਨੂੰ ਜ਼ਰੂਰ ਦਿਓ।
ਜੀ। ਸੋ ਇਹ ਸੀ ਹਰਮਨਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ। ਸੋ ਪਰਿਵਾਰ ਦੀ ਇਹ ਮੰਗ ਆਪਣੇ ਵਾਸਤੇ ਪਰਿਵਾਰ ਨੇ ਕੁਝ ਨਹੀਂ ਮੰਗਿਆ ਸਰਕਾਰ ਕੋਲੋਂ, ਹਾਲਾਂਕਿ ਸਰਕਾਰ ਨੇ ਜਿਹੜੇ ਵੱਡੇ ਐਲਾਨ ਖਿਡਾਰੀਆਂ ਵਾਸਤੇ ਆਪਣੇ ਆਪ ਕੀਤੇ ਹੋਏ ਨੇ। ਸੋ ਜਿਹੜੀ ਰਾਸ਼ੀ ਆ ਖਿਡਾਰੀਆਂ ਦੇ ਸਨਮਾਨ ਵਜੋਂ ਜਿਹੜੀ ਸਰਕਾਰ ਨੇ ਐਲਾਨ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ। ਸੋ ਬਾਕੀ ਸੂਬਿਆਂ ਦੇ ਮੁਕਾਬਲੇ ਰਾਸ਼ੀ ਵੀ ਜਿਹੜੀ ਆ ਸਰਕਾਰ ਨੇ ਥੋੜ੍ਹੀ ਐਲਾਨੀ ਆ। ਨਾਲ ਦੀ ਨਾਲ ਪਰਿਵਾਰ ਨੇ ਆਪਣੇ ਜ਼ਬਾਨੀ ਆਪਣੇ ਲਈ ਕੁਝ ਨਹੀਂ ਮੰਗਿਆ। ਸੋ ਇਲਾਕੇ ਦੇ ਨੌਜਵਾਨਾਂ ਲਈ ਇੱਕ ਖੇਡ ਸਟੇਡੀਅਮ ਦੀ ਮੰਗ ਜ਼ਰੂਰ ਕੀਤੀ ਆ ਕਿ ਜਿਹੜਾ ਇੱਥੇ ਵਧੀਆ ਖੇਡ ਸਟੇਡੀਅਮ ਹਰਮਨਪ੍ਰੀਤ ਸਿੰਘ ਦੇ ਨਾਂ 'ਤੇ ਇੱਥੇ ਪਿੰਡ ਦੇ ਵਿੱਚ ਬਣੇ ਅਤੇ ਇੱਥੇ ਜਿਹੜੇ ਹੋਰ ਨੌਜਵਾਨ ਜਿਹੜੇ ਖੇਡ ਕੇ ਹੋਰ ਜਿਹੜਾ ਵਾ ਆਪਣਾ ਆਪਣੇ ਇਲਾਕੇ ਦਾ ਤੇ ਜਿਹੜਾ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰ ਸਕਣ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, MS Pro TV।